ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ ਨੂੰ ਖਾਸ ਤੌਰ ਤੇ ਬਰਨਾਲਾ ਵਾਸੀਆਂ ਲਈ ਅਪੀਲ ਆ ਕਿ ਕੱਲ ਨੂੰ ਗਿਆਰਾਂ ਵਜੇ ਬਾਬਾ ਗਾਂਧਾ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਬਰਨਾਲਾ ਸ਼ਹਿਰ 'ਚ ਆ ਜਿਹੜਾ, ਉੱਥੇ ਇੱਕ ਮਹੱਤਵਪੂਰਨ ਮੀਟਿੰਗ ਰੱਖੀ ਗਈ ਆ। ਜਿਹੜੇ ਇਨਸਾਨ ਵਾਤਾਵਰਨ, ਪਾਣੀ, ਹਵਾ, ਧਰਤੀ, ਮਨੁੱਖਤਾ, ਸਾਡੀਆਂ ਨਸਲਾਂ ਨੂੰ ਬਚਾਉਣ ਲਈ ਚਿੰਤਤ ਨੇ, ਫਿਕਰਮੰਦ ਨੇ, ਉਹ ਸਾਰੇ ਕੱਲ੍ਹ ਨੂੰ ਉੱਥੇ ਪਹੁੰਚ ਰਹੇ ਆ। ਸੋ ਮੈਂ ਅਪੀਲ ਕਰਦਾ, ਤੁਸੀਂ ਪਾਸੋਂ ਵੀ ਆ ਸਕਦੇ ਆ। ਵੈਸੇ ਅਸੀਂ ਹਰ ਜ਼ਿਲ੍ਹੇ ਦੇ ਵਿੱਚ, ਜਿਵੇਂ ਪਹਿਲੀ ਮੀਟਿੰਗ ਸਾਡੀ ਲੁਧਿਆਣੇ ਸੀਗੀ, ਲੁਧਿਆਣੇ ਤੁਸੀਂ ਦੇਖਿਆ ਵੀ ਜਿਹੜਾ ਬੁੱਢਾ ਦਰਿਆ, ਜੋ ਜ਼ਹਿਰ ਸਾਡੇ ਲੋਕਾਂ ਨੂੰ ਪਿਆਈ ਜਾ ਰਹੀ ਹੈ ਬੁੱਢੇ ਦਰਿਆ ਦੇ ਵਿੱਚੋਂ ਸਤਲੁਜ ਦੇ ਵਿੱਚ ਜ਼ਹਿਰ ਸਿੱਟ ਕੇ, ਉਹ ਹਜ਼ਾਰਾਂ ਡਾਈਂਗ ਫੈਕਟਰੀਆਂ ਦੀ ਜਿਹੜੀ ਜ਼ਹਿਰ ਹੈ ਉਹ ਸਤਲੁਜ ਸਿੱਟ ਕੇ ਤੇ ਅੱਗੇ ਸਾਰੇ ਜ਼ਿਲ੍ਹੇ ਉਹ ਜਿਹੜਾ ਪਾਣੀ ਪੀਂਦੇ ਆ। ਉਸ ਦਿਨ ਆਪਾਂ ਬੁੱਢੇ ਦਰਿਆ ਤੇ ਅਠਾਰਾਂ ਤਰੀਕ ਨੂੰ ਇਕੱਠੇ ਹੋਏ ਸੀ ਤੇ ਅਠਾਰਾਂ ਤਰੀਕ ਨੂੰ ਆਪਾਂ ਐਲਾਨ ਕੀਤਾ ਸੀਗਾ ਵੀ ਅਸੀਂ ਅਗਸਤ ਦੇ ਵਿੱਚ ਵੱਡਾ ਮਾਰਚ ਜਿਹੜਾ ਉਹ ਲੁਧਿਆਣੇ 'ਚ ਰੱਖਣਾ ਤੇ ਪੰਦਰਾਂ ਸਤੰਬਰ ਨੂੰ ਬੁੱਢੇ ਦਰਿਆ ਦੇ ਵਿੱਚ ਬੰਨ੍ਹ ਮਾਰਨਾ। ਜੇ ਅਸੀਂ ਇਸ ਅੱਤਵਾਦ ਤੋਂ, ਜਿਹੜਾ ਅੱਤਵਾਦ ਜ਼ਹਿਰ ਦੇ ਰੂਪ 'ਚ, ਕੈਮੀਕਲ ਦੇ ਰੂਪ 'ਚ, ਯੂਰੇਨੀਅਮ ਦੇ ਰੂਪ 'ਚ ਸਾਡੇ ਪਾਣੀ 'ਚ ਪਾ ਕੇ ਉਸ ਅੱਤਵਾਦ ਨਾਲ ਸਾਡੀਆਂ ਨਸਲਾਂ ਨੂੰ ਮਾਰਿਆ ਜਾ ਰਿਹਾ, ਸਾਡੀ ਧਰਤੀ ਨੂੰ ਮਾਰਿਆ ਜਾ ਰਿਹਾ, ਸਾਡੀਆਂ ਫਸਲਾਂ ਨੂੰ ਮਾਰਿਆ ਜਾ ਰਿਹਾ, ਇਹ ਬਹੁਤ ਗੰਭੀਰ ਤੇ ਅਹਿਮ ਮਸਲਾ। ਜੇ ਪਾਣੀ ਆ ਤਾਂ ਜੀਵਨ ਆ। ਆਪਾਂ ਜੇ ਆਪਣੇ ਸਰੀਰ ਤੇ ਵੀ ਲਾਵਾਂਗੇ ਤਾਂ ਅੱਸੀ ਫੀਸਦੀ ਪਾਣੀ ਸਾਡੇ ਸਰੀਰ 'ਚ ਆ। ਆਪਾਂ ਬਾਰਾਂ ਮਹੀਨੇ ਤੀਹ ਦਿਨ ਪਾਣੀ ਕਰਕੇ ਜਿਉਂਦੇ ਆ। ਜੇ ਪਾਣੀ ਸਾਡਾ ਧਰਤੀ ਹੇਠਲਾ ਪੱਤਣਾਂ ਦਾ ਜ਼ਹਿਰੀਲਾ ਕਰਤਾ, ਦਰਿਆਵਾਂ ਦਾ ਵੀ ਜ਼ਹਿਰੀਲਾ ਕਰਤਾ, ਜੇ ਪਾਣੀ ਸਾਡੇ ਕੋਲੇ ਨਾ ਬਚਿਆ ਤਾਂ ਬਹੁਤ ਜ਼ਿਆਦਾ ਗੰਭੀਰ ਚਿੰਤਾ ਦਾ ਵਿਸ਼ਾ ਹੈ। ਕੱਲ੍ਹ ਨੂੰ ਇਸ ਕਰਕੇ ਅਸੀਂ ਬਰਨਾਲੇ ਮੀਟਿੰਗ ਰੱਖੀ ਹੈ। ਪਹਿਲਾਂ ਅਠਾਰਾਂ ਤਰੀਕ ਦੀ ਮੀਟਿੰਗ ਲੁਧਿਆਣੇ ਸੀ, ਆਪਾਂ ਬੁੱਢੇ ਦਰਿਆ ਤੇ ਇਕੱਠੇ ਹੋਏ ਸੀਗੇ, ਉੱਥੋਂ ਐਲਾਨ ਕਰਕੇ ਵੀ ਅਗਸਤ ਦੇ ਵਿੱਚ ਵੱਡਾ ਮਾਰਚ ਤੇ ਪੰਦਰਾਂ ਸਤੰਬਰ ਨੂੰ ਬੁੱਢੇ ਦਰਿਆ ਨੂੰ ਬੰਦ ਕਰਨਾ। ਉਦੋਂ ਅਗਲੀ ਮੀਟਿੰਗ ਸਾਡੀ ਪੱਚੀ ਤਰੀਕ ਦੀ ਸੀਗੀ ਮੋਗੇ, ਤੇ ਹੁਣ ਤਿੰਨ ਤਰੀਕ ਕੱਲ੍ਹ ਨੂੰ ਜਿਹੜੀ ਉਹ ਬਰਨਾਲੇ ਦੇ ਵਿੱਚ ਮੀਟਿੰਗ ਆ। ਅਸੀਂ ਸਾਰੇ ਪੰਜਾਬ ਦੇ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਕਰ ਰਹੇ ਹਾਂ। ਜਿਹੜੀ ਮੱਤੇਵਾੜਾ ਜੰਗਲ ਬਚਾਓ ਕਮੇਟੀ, ਨਰੋਆ ਪੰਜਾਬ ਮੰਚ ਤੇ ਹੋਰ ਵੱਖ-ਵੱਖ ਜਿਹੜੀਆਂ ਸਿਆਸੀ ਤੇ ਸਮਾਜਿਕ ਤੇ ਧਾਰਮਿਕ ਜਿਹੜੀਆਂ ਸ਼ਖਸੀਅਤਾਂ ਨੇ ਉਹ ਜੁੜੀਆਂ ਹੋਈਆਂ ਨੇ, ਸਾਰੇ ਉੱਥੇ ਪਹੁੰਚ ਰਹੇ ਆ। ਤੁਹਾਨੂੰ ਥੋੜ੍ਹਾ ਜਿਹਾ ਇੱਕ ਮੈਂ ਹੋਰ ਚਾਨਣਾ ਪਾ ਦਿੰਦਾ, ਜਿਹੜੇ ਇੱਥੋਂ ਜਿਤਾ ਕੇ ਲੋਕਾਂ ਨੇ ਭੇਜੇ ਆ, ਖਾਸ ਤੌਰ ਤੇ ਲੁਧਿਆਣੇ ਦੇ ਲੋਕਾਂ ਨੇ ਜਿਤਾਏ ਆ, ਤੇ ਇਹ ਉਹਨਾਂ ਲੋਕਾਂ ਦੀ ਖਾਤਰ ਜ਼ਹਿਰ ਜ਼ਹਿਰ ਜਿਹੜੀ ਵੰਡ ਰਹੇ ਆ, ਜਿਹੜੀਆਂ ਫੈਕਟਰੀਆਂ ਜ਼ਹਿਰ ਸਾਨੂੰ ਡਾਈਂਗ ਫੈਕਟਰੀਆਂ ਜਿਹੜੀਆਂ ਉੱਨ ਰੰਗਣ ਵਾਲੀਆਂ ਫੈਕਟਰੀਆਂ ਹੁੰਦੀਆਂ। ਆਹ ਦੇਖੋ, ਤੁਹਾਡਾ ਜਿਤਾਇਆ ਹੋਇਆ ਲੁਧਿਆਣੇ ਵਾਲਾ ਆਹ ਤੁਹਾਡਾ ਡਰਾਮੇਬਾਜ਼ ਕਲਾਕਾਰ, ਸੁਣ ਲਓ ਕੀ ਕਹਿੰਦਾ।
कैसे बनेगा सर?
ਆਹ ਸੁਣ ਲਓ,
मैं लुधियाना से शाही क्या लिखा है?
ਆਹ ਸੁਣ।
Now my government is striving to make in make India the third largest economy in the world. कैसे बनेगा साहब? मैं मैं सब उस शहर से आता हूं, लुधियाना से, जो हिंदुस्तान का कभी कभी ईस्ट मैनचेस्टर कहा जाता है जिसको। आज क्या हालात हो गए इंडस्ट्री के, डाइंग इंडस्ट्री है सर, वहां साइकिल इंडस्ट्री है, लोग छोड़ छोड़ के कारोबार धंधा बंद करके।
ਇਹ ਕਹਿੰਦਾ ਡਾਈਂਗ ਇੰਡਸਟਰੀ ਦੇ ਹੱਕ 'ਚ ਭੁਗਤ ਰਿਹਾ। ਭਾਰਤ ਦੀ ਪਾਰਲੀਮੈਂਟ ਦੇ ਵਿੱਚ ਜਿੱਥੇ ਗੱਲਾਂ ਨੋਟਿਸ ਹੁੰਦੀਆਂ ਨੇ, ਉੱਥੇ ਲੁਧਿਆਣੇ ਵਾਲੋ ਤੁਹਾਡਾ ਐਮਪੀ ਰਾਜਾ ਵੜਿੰਗ ਕਹਿੰਦਾ ਡਾਈਂਗ ਫੈਕਟਰੀ ਵਾਲੇ ਛੱਡ ਛੱਡ ਕੇ ਜਾ ਰਹੇ ਆ। ਉਹ ਡਾਈਂਗ ਫੈਕਟਰੀਆਂ ਜਿਹੜੀਆਂ ਸਭ ਤੋਂ ਜ਼ਿਆਦਾ ਖਤਰਨਾਕ ਮੰਨੀਆਂ ਗਈਆਂ ਨੇ, ਉਹ ਉੱਨ ਰੰਗਾਈ ਦੀਆਂ ਫੈਕਟਰੀਆਂ ਜਿਹੜੀਆਂ ਜ਼ਹਿਰ, ਕੈਮੀਕਲ, ਯੂਰੇਨੀਅਮ, ਪਤਾ ਨਹੀਂ ਕਿਹੜੇ ਕਿਹੜੇ ਉਹ ਮਤਲਬ ਕਿ ਉੱਥੇ ਹੈਵੀ ਮੈਟਲ, ਪਾਰਾ, ਧਾਤਾਂ, ਪਤਾ ਨਹੀਂ ਕਿਹੜੀ ਕਿਹੜੀ ਜ਼ਹਿਰ ਉਹ ਪਾਣੀ 'ਚ ਘੋਲ ਰਹੀਆਂ ਨੇ। ਤੇ ਪੂਰੇ ਦੱਖਣ ਭਾਰਤ ਦੇ ਵਿੱਚ ਦੱਖਣੀ ਹਾਈ ਕੋਰਟਾਂ ਨੇ ਉਹਨੂੰ ਬੈਨ ਕੀਤਾ ਹੋਇਆ। ਜਿੰਨੇ ਦੱਖਣੀ ਭਾਰਤ ਦੇ ਸੂਬੇ ਨੇ ਉਹਨਾਂ ਦੇ ਵਿੱਚ ਡਾਈਂਗ ਫੈਕਟਰੀਆਂ ਦੇ ਉੱਤੇ ਪੂਰਨ ਤੌਰ ਤੇ ਪਾਬੰਦੀ ਲਾਈ ਗਈ ਹੈ। ਤੇ ਉਹ ਸਾਰੀਆਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਡਾਈਂਗ ਫੈਕਟਰੀਆਂ ਲੁਧਿਆਣੇ ਲਾ ਕੇ ਲਿਆ ਕੇ ਲਾਈਆਂ ਗਈਆਂ ਨੇ। ਬਹੁਤ ਵੱਡਾ ਚਿੰਤਾ ਦਾ ਵਿਸ਼ਾ, ਸਾਡੀਆਂ ਆਉਣ ਵਾਲੀਆਂ ਇੱਥੇ ਨਸਲਾਂ ਨੇ ਪੈਦਾ ਨਹੀਂ ਹੋਣਾ। ਸਾਡੇ ਬੱਚਿਆਂ ਨੇ ਲੂਲੇ ਲੰਗੜੇ ਅਪਾਹਜ ਪੈਦਾ ਹੋਣਾ, ਮੰਦ ਬੁੱਧੀ ਪੈਦਾ ਹੋਣਾ। ਹਰ ਤਰ੍ਹਾਂ ਦਾ ਰੋਗ ਸਾਨੂੰ ਇਹ ਜ਼ਹਿਰਾਂ ਕਰਕੇ ਜਿਹੜੀਆਂ ਬੁੱਢੇ ਦਰਿਆ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਡਾਈਂਗ ਫੈਕਟਰੀਆਂ ਲੱਗੀਆਂ ਲੁਧਿਆਣੇ 'ਚ, ਬੁੱਢੇ ਦਰਿਆ ਰਾਹੀਂ ਜ਼ਹਿਰ ਸਾਡੇ ਸਤਲੁਜ 'ਚ ਪਾ ਰਹੀਆਂ ਨੇ। ਉਹ ਸਤਲੁਜ ਦਾ ਪਾਣੀ ਅਸੀਂ ਅੱਗੇ ਕਈ ਜ਼ਿਲ੍ਹੇ ਪੀਂਦੇ ਆ, ਉਹ ਧਰਤੀ ਨੂੰ, ਉਹ ਫਸਲਾਂ ਨੂੰ ਪਾਣੀ ਲੱਗਦਾ, ਉਹਦੇ ਕਰਕੇ ਬਹੁਤ ਬੁਰਾ ਹਾਲ ਉੱਥੇ। ਜਿੰਨੇ ਪਿੰਡ ਬੁੱਢੇ ਦਰਿਆ ਦੇ ਉੱਤੇ ਵਸੇ ਹੋਏ ਪਿੰਡ ਨੇ, ਘਰ ਘਰ ਦੇ ਵਿੱਚ ਕੈਂਸਰ, ਕਾਲੇ ਪੀਲੀਏ, ਟੀਬੀ, ਸ਼ੂਗਰ, ਪਤਾ ਹੀ ਨਹੀਂ ਕਿਹੜੇ ਕਿਹੜੇ ਚਮੜੀ ਦੇ, ਹੱਡੀਆਂ ਦੇ, ਪਤਾ ਨਹੀਂ ਲੱਗਾ ਕਿਹੜੇ ਕਿਹੜੇ ਰੋਗ ਉਹਨਾਂ ਘਰਾਂ 'ਚ ਵੜ ਚੁੱਕੇ ਨੇ, ਡਾਕਟਰਾਂ ਨੂੰ ਵੀ ਸਮਝ ਨਹੀਂ ਆ ਰਹੀ। ਤੇ ਇਹ ਰਾਜਾ ਵੜਿੰਗ ਉੱਥੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਕਹਿ ਰਿਹਾ ਕਿ ਡਾਈਂਗ ਫੈਕਟਰੀਆਂ ਵਾਲੇ ਛੱਡ ਕੇ ਜਾ ਰਹੇ ਆ। ਦੱਖਣ ਨੇ ਉਹ ਫੈਕਟਰੀਆਂ ਬੰਦ ਕਰਤੀਆਂ, ਹਾਈ ਕੋਰਟਾਂ ਨੇ ਲਿਆ ਕੇ ਪੰਜਾਬ ਠੋਕਤੀਆਂ। ਹਰ ਵਾਰੀ ਰਾਜਨੀਤੀ ਹੁੰਦੀ ਰਹੀ, ਕਦੇ ਝਾੜੂ ਵਾਲੇ ਬੌਕਰ ਵਾਲੇ ਕਹਿੰਦੇ ਹੁੰਦੇ ਸੀ ਕਿ ਉੱਥੇ ਆ ਕੇ ਕਿ ਅਸੀਂ ਆਹ ਦੇਖੋ ਜੀ, ਆਹ ਬੁੱਢੇ ਦਰਿਆ ਰਾਹੀਂ ਲੋਕਾਂ ਨੂੰ ਜ਼ਹਿਰ ਦਿੱਤੀ ਜਾ ਰਹੀ ਹੈ। ਅੱਜ ਇਹ ਤੁਹਾਡਾ ਜਿਹੜਾ ਚਹੇਤਾ ਬਣਾਇਆ ਹੋਇਆ ਲੋਕ ਤੋਂ ਲੋਕਾਂ ਲੁਧਿਆਣੇ ਦੇ ਨੇ ਜਿਤਾਇਆ, ਇਹਨੂੰ ਇਸ ਕਰਕੇ ਵੋਟਾਂ ਪਾਈਆਂ ਸੀ ਅੱਜ ਲੋਕਾਂ ਨਾਲ ਖੜਨ ਦੀ ਬਜਾਏ ਇਹ ਗਦਾਰ ਲੋਕ ਉਸੇ ਦਿੱਲੀ ਦੇ ਦਲਾਲ ਬਣ ਕੇ ਭੁਗਤ ਰਹੇ ਨੇ। ਉਸੇ ਡਾਈਂਗ ਫੈਕਟਰੀਆਂ ਦੇ ਜਿਹੜੇ ਤਕੜੇ ਕਾਰਪੋਰੇਟ ਨੇ, ਵੱਡੇ ਘਰਾਣੇ ਨੇ, ਜਿਨ੍ਹਾਂ ਦੀਆਂ ਤਾਰਾਂ ਦਿੱਲੀ ਨਾਲ ਜੁੜਦੀਆਂ ਨੇ। ਆ ਪੈਂਤੀ ਛੱਤੀ ਫੈਕਟਰੀਆਂ ਸੀਲ ਕੀਤੀਆਂ ਸੀਗੀਆਂ ਐਸੇ ਭਗਵੰਤ ਮਾਨ ਸਰਕਾਰ ਨੇ, ਤੇ ਅਗਲਾ ਨੇ ਇੱਕ ਫੋਨ ਕਰਾਇਆ ਦਿੱਲੀ ਤੋਂ ਤੇ ਕਿਸੇ ਦੀਆਂ ਲੱਤਾਂ ਨੇ ਭਾਰ ਨਹੀਂ ਝੱਲਿਆ, ਨਾਲ ਦੀ ਨਾਲ ਸਾਰੀਆਂ ਫੈਕਟਰੀਆਂ ਚਲਾ ਦਿੱਤੀਆਂ ਉਹ। ਤੇ ਇਹ ਉਹਨਾਂ ਫੈਕਟਰੀਆਂ ਤੋਂ ਰਾਜੇ ਵੜਿੰਗ ਵਰਗੇ ਮੋਟੇ ਰੁਪਈਏ ਲੈ ਕੇ ਪਾਰਟੀ ਫੰਡ ਦੇ ਰੂਪ, ਚੰਦੇ ਦੇ ਰੂਪ ਚ ਮੋਟੇ ਕਰੋੜਾਂ ਰੁਪਈਆ, ਅਰਬਾਂ ਰੁਪਈਆ ਲੈ ਕੇ ਇਹਨਾਂ ਦੀ ਜਾ ਕੇ ਉੱਥੇ ਵਕਾਲਤ ਕਰਦੇ ਆ, ਇਹਨਾਂ ਦੀ ਤਰਫਦਾਰੀ ਕਰਦੇ ਆ ਜਾ ਕੇ ਉੱਥੇ ਪਾਰਲੀਮੈਂਟ 'ਚ ਕਿ ਡਾਈਂਗ ਫੈਕਟਰੀਆਂ ਸਾਡੀਆਂ ਛੱਡ ਕੇ ਉੱਥੋਂ ਲੋਕ ਬੰਦ ਕਰਕੇ ਭੱਜ ਰਹੇ ਆ। ਸੋ ਭਰਾਵੋ, ਕੱਲ੍ਹ ਨੂੰ ਧਿਆਨ ਦਿਓ, ਅਸੀਂ ਇਹ ਬਹੁਤ ਗੰਭੀਰ ਤੇ ਅਹਿਮ ਮਸਲਾ ਬੜੇ ਚਿਰ ਤੋਂ ਲੈ ਕੇ ਇਹਦੇ ਉੱਤੇ ਰਾਜਨੀਤੀ ਹੁੰਦੀ ਆਈ ਹੈ। ਸੋ ਪੰਜਾਬ ਦੇ ਲੋਕੋ, ਪੰਦਰਾਂ ਸਤੰਬਰ ਨੂੰ ਬੰਨ ਮਾਰਨਾ ਬੁੱਢੇ ਦਰਿਆ 'ਚ, ਪੰਦਰਾਂ ਸਤੰਬਰ ਨੂੰ ਉਹਦੀ ਤਿਆਰੀ ਵਿਆਰੀ ਦੀ ਖਾਤਰ ਅਸੀਂ ਪੂਰੇ ਪੰਜਾਬ 'ਚ ਜਾ ਰਹੇ ਹਾਂ। ਕੱਲ੍ਹ ਨੂੰ ਤਿੰਨ ਤਰੀਕ ਨੂੰ ਬਰਨਾਲੇ ਮੀਟਿੰਗ ਆ ਬਾਬਾ ਗਾਂਧਾ ਸਿੰਘ ਗੁਰੂ ਘਰ ਦੇ ਵਿੱਚ, ਸਾਰਿਆਂ ਨੇ ਪਹੁੰਚਣਾ ਹੈ। ਅਗਲੀ ਮੀਟਿੰਗ ਸਾਡੀ ਫਰੀਦਕੋਟ ਹੋਊਗੀ ਦਸ ਤਰੀਕ ਦੀ, ਦਸ ਜਾਂ ਗਿਆਰਾਂ ਦੀ ਦੱਸ ਦਿਆਂਗੇ ਤੁਹਾਨੂੰ, ਉੱਥੇ ਵੀ ਪਹੁੰਚਣਾ। ਇਸ ਤਰ੍ਹਾਂ ਹਰ ਜ਼ਿਲ੍ਹੇ 'ਚ ਉਦੋਂ ਬਾਅਦ ਅਸੀਂ ਪਿੰਡਾਂ ਜਾਣਾ, ਲਾਮਬੰਦੀ ਕਰਕੇ ਲੋਕਾਂ ਨੂੰ ਨਾਲ ਤੋਰਨਾ। ਪਾਣੀ ਨਾ ਕਿਸੇ ਹਿੰਦੂ ਦਾ, ਨਾ ਸਿੱਖ ਦਾ, ਨਾ ਮੁਸਲਮਾਨ ਦਾ, ਨਾ ਕਿਸੇ ਜਾਤ ਦਾ, ਨਾ ਕਿਸੇ ਧਰਮ ਦਾ। ਪਾਣੀ ਦੀ ਹਰ ਇੱਕ ਬੰਦੇ ਨੂੰ ਲੋੜ ਹੈ ਤੇ ਪਾਣੀ ਸਾਡਾ ਬਹੁਤ ਗੰਭੀਰ ਮਸਲਾ ਬਣਦਾ ਜਾਂਦਾ ਹੈ। ਧਰਤੀ ਹੇਠੋਂ ਪਾਣੀ ਮੁੱਕਦਾ ਸੁੱਕਦਾ ਜਾਂਦਾ ਹੈ, ਦਰਿਆਵਾਂ ਦਾ ਪਾਣੀ ਪਾ ਪਾ ਕੇ ਜ਼ਹਿਰਾਂ ਸਾਨੂੰ ਮਾਰਿਆ ਜਾ ਰਿਹਾ। ਸੋ ਆਓ ਮੇਰਾ ਵੀਰ, ਕੱਲ੍ਹ ਨੂੰ ਬਰਨਾਲੇ ਇਕੱਠੇ ਹੋ ਗਏ ਤੇ ਇਹੋ ਜਿਹੇ ਦਲਾਲਾਂ ਨੂੰ, ਦਿੱਲੀ ਦੇ ਦਲਾਲਾਂ ਨੂੰ, ਉਹਨਾਂ ਕਾਰਪੋਰੇਟ ਦਾ ਘਰਾਣਿਆਂ ਦੇ ਦਲਾਲਾਂ ਨੂੰ, ਵੱਡੇ ਘਰਾਣੇ ਜਿਹੜੇ ਅਮੀਰ ਘਰਾਣੇ ਨੇ, ਜਿਹੜੇ ਮੋਟਾ ਰੁਪਈਆ ਚਾੜ੍ਹਦੇ ਇਹਨਾਂ ਨੂੰ, ਇਹਨਾਂ ਦਾ ਮੂੰਹ ਬੰਦ ਕਰਨ ਦੀ ਖਾਤਰ ਇਹਨੂੰ ਇਹ ਐਵੇਂ ਨਹੀਂ ਬੋਲਿਆ ਰਾਜਾ ਵੜਿੰਗ ਉੱਥੇ ਵੀ ਡਾਈਂਗ ਫੈਕਟਰੀਆਂ ਦੇ ਹੱਕ 'ਚ ਬੋਲਿਆ ਹੋਵੇ। ਮੈਂ ਇਸ ਰਾਜੇ ਵੜਿੰਗ ਨੂੰ ਇੰਨਾ ਕਹਿਣਾ ਚਾਹੁੰਦਾ ਵੀ ਤੂੰ ਉੱਥੇ ਆ ਕੇ ਜਿਹੜਾ ਪਾਣੀ ਉਹ ਲੋਕ ਪੀਂਦੇ ਆ ਤੇ ਉਹ ਪਾਣੀ ਲੋਕ ਵਰਤਦੇ ਆ, ਧਰਤੀ ਨੂੰ ਲਾਉਂਦੇ ਆ, ਇਹ ਰਾਜਾ ਵੜਿੰਗ ਇੱਕ ਗਲਾਸ ਉੱਥੇ ਖੜ ਕੇ ਆ ਕੇ ਪਾਣੀ ਪੀ ਲੇ, ਇੱਕ ਗਲਾਸ ਪੀ ਲੇ, ਉਹ ਤਾਂ ਲੋਕ ਰੋਜ਼ ਪੀਂਦੇ ਆ, ਇਹ ਇੱਕ ਦਿਨ ਦੀ ਖਾਤਰ ਗਲਾਸ ਛੱਡੇ, ਮੈਂ ਕਹਿੰਦਾ ਘੁੱਟ ਹੀ ਆ ਕੇ ਪੀ ਲੇ। ਮੈਂ ਮੰਨ ਜੂਗਾ ਵੀ ਠੀਕ ਆ, ਅਸੀਂ ਵੀ ਇਹਦੇ ਨਾਲ ਹੱਕ 'ਚ ਹੋ ਕੇ ਖੜ ਜਾਂਗੇ ਵੀ ਠੀਕ ਹੈ, ਡਾਈਂਗ ਫੈਕਟਰੀਆਂ ਜਿਹੜੀਆਂ ਲੁਧਿਆਣੇ ਲੱਗਣੀਆਂ ਚਾਹੀਦੀਆਂ ਨੇ। ਸੋ ਭਰਾਵੋ ਆਇਓ, ਤੁਹਾਡੀ ਧਰਤੀ ਨੂੰ ਜ਼ਹਿਰੀਲਾ ਕੀਤਾ ਜਾ ਰਿਹਾ, ਤੁਹਾਡੀ ਹਵਾ ਨੂੰ ਜ਼ਹਿਰੀਲਾ ਕਰਤਾ, ਤੁਹਾਡੇ ਪਾਣੀ ਜ਼ਹਿਰ ਬਣਾਤੇ, ਤੁਹਾਡੀਆਂ ਨਸਲਾਂ ਫਸਲਾਂ ਇੱਥੇ ਕੱਖ ਨਹੀਂ ਉਹ ਰਹਿਣਾ। ਇਹ ਧਰਤੀ ਦੇ ਉੱਤੇ ਫਸਲਾਂ ਨੂੰ ਤੁਸੀਂ ਗੱਲ ਕਰਦੇ ਹੋ, ਇੱਥੇ ਘਾਹ ਵੀ ਨਹੀਂ ਉੱਗਰਨਾ ਬਾਈ। ਇਸ ਤਰੀਕੇ ਨਾਲ ਧਰਤੀ ਨੂੰ ਜ਼ਹਿਰੀਲਾ ਕੀਤਾ ਜਾ ਰਿਹਾ, ਮਾਰਿਆ ਜਾ ਰਿਹਾ। ਆਪਾਂ ਸਾਰੇ ਬਾਈ ਘੂਕ ਸੁੱਤੇ ਪਏ ਆ, ਕੋਈ ਬੋਲਣ ਨੂੰ ਤਿਆਰ ਨਹੀਂ ਹੈ ਮਸਲੇ ਤੇ। ਮਸਲਾ ਬਹੁਤ ਜ਼ਿਆਦਾ ਗੰਭੀਰ ਆ ਪੰਜਾਬ ਦੇ ਲੋਕੋ, ਤੁਹਾਨੂੰ ਵਾਰ-ਵਾਰ ਅਪੀਲ ਕਰਦੇ ਆ, ਐਸ ਵਾਰ ਉੱਠ ਕੇ ਜੇ ਆਪਾਂ ਤੋਂ ਬੰਨ ਨਾ ਲੱਗਿਆ, ਜੇ ਬੁੱਢਾ ਦਰਿਆ ਨਾ ਰੋਕਿਆ ਗਿਆ, ਤਾਂ ਭੁੱਲ ਜਾਓ ਕੋਈ ਕਦੇ ਵੀ ਕੋਈ ਵੀ ਸਰਕਾਰ ਜਿਹੜੀ ਮਰਜ਼ੀ ਬਣਾ ਦਿਓ, ਕਦੇ ਵੀ ਲੋਕ ਉੱਠ ਕੇ ਇਹ ਜ਼ਹਿਰ ਨੂੰ ਬੰਦ ਨਹੀਂ ਕਰ ਸਕਣਗੇ।
ਸੋ ਆਓ ਮੇਰਾ ਵੀਰ, ਖਾਸ ਤੌਰ ਤੇ ਜਿਹੜੇ ਪੀੜਤ ਜ਼ਿਲ੍ਹੇ ਨੇ, ਹਬੋਰ ਹਬੋਰ ਹੋ ਗਿਆ, ਫਾਜ਼ਿਲਕਾ ਦਾ ਏਰੀਆ ਹੋ ਗਿਆ, ਉਸ ਤੋਂ ਬਾਅਦ ਫਿਰੋਜ਼ਪੁਰ, ਫਰੀਦਕੋਟ, ਮੋਗਾ, ਲੁਧਿਆਣਾ, ਅੱਗੇ ਰਾਜਸਥਾਨ ਤੱਕ ਇਹ ਪਾਣੀ ਜਾਂਦਾ ਹੈ, ਜਿੱਥੇ ਲੋਕ ਇਹ ਪਾਣੀ ਪੀ ਕੇ ਮਰ ਰਹੇ ਆ, ਖਤਮ ਹੋ ਰਹੇ ਆ। ਸੋ ਆਓ ਮੇਰਾ ਵੀਰ, ਬਹੁਤ ਵੱਡਾ ਗੰਭੀਰ ਮਸਲਾ, ਕੱਲ੍ਹ ਨੂੰ ਗਿਆਰਾਂ ਵਜੇ ਬਾਬਾ ਗਾਂਧਾ ਸਿੰਘ ਗੁਰੂ ਘਰ ਬਰਨਾਲੇ ਆਪਣੀ ਮੀਟਿੰਗ ਹੈ, ਉਸ ਤੋਂ ਬਾਅਦ ਫਰੀਦਕੋਟ ਮੀਟਿੰਗ ਹੈ, ਫਿਰ ਉਸ ਤੋਂ ਬਾਅਦ ਮੁਕਤਸਰ ਮੀਟਿੰਗ ਹੈ, ਉਸ ਤੋਂ ਬਾਅਦ ਫਿਰ ਆਪਣਾ ਅੱਗੇ ਫਿਰੋਜ਼ਪੁਰ ਮੀਟਿੰਗ ਹੈ। ਐਂ ਸਾਰੇ ਜ਼ਿਲ੍ਹਿਆਂ 'ਚ ਆਪਣੀਆਂ ਮੀਟਿੰਗਾਂ ਚੱਲਦੀਆਂ ਰਹਿਣਗੀਆਂ। ਸੋ ਆਓ ਇਹਨਾਂ ਆਪਾਂ ਗੱਦਾਰਾਂ ਨੂੰ ਵੀ ਪੁੱਛੀਏ ਵੀ ਤੁਸੀਂ ਅੱਜ ਲੋਕਾਂ ਨਾਲ ਖੜਨਾ ਕਿ ਉਹਨਾਂ ਘਰਾਣਿਆਂ ਨਾਲ ਖੜਨਾ ਜਿਹਨਾਂ ਤੋਂ ਮੋਟਾ ਰੁਪਈਆ ਤੁਸੀਂ ਲੈਂਦੇ ਹੋ, ਮੋਟਾ ਹੱਡ ਖਾਂਦੇ ਹੋ, ਉਹਨਾਂ ਤੋਂ ਉਹਨਾਂ ਨਾਲ ਖੜਨਾ ਕਿ ਤੁਸੀਂ ਮਰ ਰਹੇ ਲੋਕਾਂ ਨਾਲ ਖੜਨਾ। ਸਾਡੇ ਲਈ ਅੱਜ ਡਾਈਂਗ ਫੈਕਟਰੀਆਂ ਜ਼ਰੂਰੀ ਹੈ ਕਿ ਸਾਡੇ ਲਈ ਸਾਡੀ ਜਾਨ ਜ਼ਰੂਰੀ ਹੈ? ਜਾਨ ਨਾ ਬਚੀ, ਜ਼ਿੰਦਗੀ ਨਾ ਬਚੀ, ਸਾਡੇ ਜਵਾਕ ਹੀ ਨਾ ਪੈਦਾ ਹੋਵੇ, ਕੀ ਸਿਰ 'ਚ ਮਾਰਨੀਆਂ ਅਸੀਂ, ਢੂਹੇ 'ਚ ਲੈਣੀਆਂ ਜਿਹੀਆਂ ਫੈਕਟਰੀਆਂ ਜਾਂ ਕਾਰਖਾਨੇ? ਸੋ ਆਜੋ ਕੱਲ੍ਹ ਨੂੰ ਮਿਲਦੇ ਹਾਂ ਗਿਆਰਾਂ ਵਜੇ ਗੁਰਦੁਆਰਾ ਬਾਬਾ ਗਾਂਧਾ ਸਿੰਘ ਬਰਨਾਲੇ। ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।